ਤੈਨੂੰ ਮੈਂ 2 ਦਿਨ ਪਹਿਲਾਂ ਵੀ ਕਿਹਾ ਸੀ, ਤੂੰ ਮੈਨੂੰ 5 ਲੱਖ ਲਿਆ ਦੇ, ਲਿਆ ਦੇ, ਮੈਂ ਕਾਰ ਲੈਣੀ ਹੈ।
ਮੇਰੀ ਗੱਲ ਸੁਣੋ, 5 ਲੱਖ ਤੁਹਾਡੇ ਕੋਲ ਹੈਗਾ ਤੇ ਆ, ਤੁਸੀਂ ਕਾਰ ਲੈ ਲਓ, ਕਿਸ਼ਤਾਂ ਕਰਾ ਲਾਂਗੇ ਬਾਕੀ।
ਕਿਸ਼ਤਾਂ ਕਿਉਂ? ਤੇਰਾ ਪਿਓ ਭਰੇਗਾ ਕਿਸ਼ਤਾਂ? ਮੇਰੇ ਤੋਂ ਨਹੀਂ ਭਰੀ ਭੁਰੀ ਜਾਂਦੀ ਆ। ਤੂੰ ਮੇਰੀ ਗੱਲ ਸੁਣ, ਮੇਰੇ ਕੋਲ 5 ਲੱਖ ਨੇ, 5 ਲੱਖ ਤੂੰ ਲੈ ਕੇ ਆ, 10 ਲੱਖ ਦੀ ਆਪਣੀ ਗੱਡੀ ਆ।
ਮੈਂ ਤੁਹਾਨੂੰ ਕਹੀ ਜਾਂਦੀ ਆ ਵੀ 5 ਲੱਖ ਕਿਤੇ ਸੌਖਾ ਲਿਆਉਣਾ? ਮੇਰੇ ਪਿਓ ਤਾਂ ਵਿਚਾਰਾ ਪਹਿਲਾਂ ਹੀ ਬਿਮਾਰ ਰਹਿੰਦਾ ਗਾ, ਇੰਨਾ ਕਰਜ਼ਾ ਉਹਨੇ ਮੇਰੇ ਵਿਆਹ ਤੇ ਲਿਆ, ਕਿੱਥੋਂ ਲਾਹੂਗਾ ਵਿਚਾਰਾ?
ਉਹ ਸਾਰੇ ਪਿਓ ਲੈਂਦੇ ਨੇ, ਤੇਰੇ ਇਕੱਲੇ ਨੇ ਲਿਆ? ਕਿੱਥੋਂ ਲਾਊਗਾ? ਮੈਨੂੰ ਤਾਂ ਕਹਿੰਦੇ ਕਿਸ਼ਤਾਂ ਕਰਾ ਲੈ, ਉਹ ਭਰ ਲਿਆ ਕਿਸ਼ਤਾਂ, ਉਹਨੂੰ ਕਹਿੰਦੇ ਲੋਨ ਦਵਾ ਦੇ। ਸੀਮਾ।
ਸੀਮਾ।
ਕੀ ਹੋਇਆ ਸੀਮਾ?
ਭੈਣੇ, ਕੀ ਹੋ ਗਿਆ?
ਦੇਖ ਲੈ ਵੀਰੇ, ਮੈਨੂੰ ਉਹਨੇ ਕੁੱਟ ਕੇ ਭੇਜਤਾ, ਕਹਿੰਦਾ ਆਪਦੇ ਭਾਈ ਤੋਂ ਮੋਟਰਸਾਈਕਲ ਲੈ ਕੇ ਆ।
ਉਹਦੀ ਇੰਨੀ ਹਿੰਮਤ! ਦਵਾਂ ਉਹਨੂੰ ਮੋਟਰਸਾਈਕਲ? ਚੱਲ ਤੂੰ ਮੇਰੇ ਨਾਲ, ਮੈਂ ਦੇਣਾ ਉਹਨੂੰ ਮੋਟਰਸਾਈਕਲ। ਕਿਉਂ ਭੀਖ ਮੰਗਾ? ਉਹ ਕਮਾਂਦਾ ਕਮੁੰਦਾ ਨਹੀਂ ਹੈਗਾ ਕੁਛ।
ਪਤਾ ਨਹੀਂ ਵੀਰੇ, ਹੁਣ ਉਹ ਕਹਿੰਦਾ ਮੈਨੂੰ ਤਾਂ ਮੋਟਰਸਾਈਕਲ ਲਿਆ ਕੇ ਦੇ, ਕਹਿੰਦਾ ਅੱਗੇ ਫਿਰ ਚੈਨ ਮੰਗੂੰਗਾ, ਕਹਿੰਦਾ ਮੈਂ ਸਿਉਣੇ ਦੀ ਚੈਨ ਪਾਇਓ ਫਿਰ ਉਹਨੂੰ।
ਉਹਨੂੰ ਥਾਣੇ 'ਚ ਘਸੀਟਦਾ ਮੈਂ, ਮੈਂ ਪਵਾਉਣਾ ਉਹਨੂੰ ਸੋਨੇ ਦੀ ਚੈਨ ਗਲੇ 'ਚ, ਉਹਦਾ ਗਲਾ ਨਾ ਵੱਢਤਾ ਮੈਂ। ਚੱਲ ਤੂੰ ਮੇਰੇ ਨਾਲ, ਤੂੰ ਕੀ ਦੇਖੀ ਜਾਂਦੀ ਐ? ਪਰੇ ਹੋ, ਚੱਲ।
ਬਹਿ ਜਾ ਵੀਰੇ, ਬਹਿ ਜਾ। ਮੈਂ ਤੈਨੂੰ ਇਹੀ ਸਮਝਾਉਣਾ ਸੀ ਵੀ ਮੈਂ ਕਦੋਂ ਦੀ ਖੜੀ ਸੁਣੀ ਜਾ ਰਹੀ ਆ, ਭਾਬੀ ਤੋਂ 5 ਲੱਖ ਰੁਪਇਆ ਮੰਗ ਰਿਹਾ ਹੈ ਵੀ ਇਹਦੇ ਬਾਪ ਦਊਗਾ। ਤੂੰ ਮੇਰੇ ਵਾਸਤੇ ਕੀ ਕਰੇਂਗਾ, ਇਹ ਦੱਸ ਪਹਿਲਾਂ। ਇਹ ਵੀ ਕਿਸੇ ਘਰ ਦੀ ਧੀ ਹੈ। ਚੰਗਾ ਲੱਗਦਾ ਹੁਣ ਤੂੰ ਇਹ ਤੋਂ 5 ਲੱਖ ਰੁਪਇਆ ਆਪਦੀ ਕਾਰ ਵਾਸਤੇ ਮੰਗ ਰਿਹਾ? 5 ਲੱਖ ਇਹਨੂੰ ਮੰਗੇਗਾ? ਚੱਲ ਪਹਿਲਾਂ ਮੈਨੂੰ ਮੋਟਰਸਾਈਕਲ ਦਵਾ, ਚੱਲ ਖੜਾ ਹੋ। ਮਾੜੀ ਮੋਟੀ ਅਕਲ ਤੋਂ ਗੱਲ ਲਈਦੀ ਹੁੰਦੀ ਹੈ। ਇਹ ਵੀ ਨਾ ਇਸ ਘਰ ਦੀ ਨੂੰਹ ਹੈ।
ਚੱਲ ਕੋਈ ਨਾ, ਮੈਂ ਕਿਸ਼ਤਾਂ ਕਰਾ ਲਾਂਗਾ, ਮੈਂ ਭਰ ਦਾਂਗਾ, ਤੂੰ ਰਹਿਣ ਦੇ।
ਕੋਈ ਨਹੀਂ ਡਿੰਪਲ, ਜਮੀ ਨਾ ਮਨ ਹੌਲਾ ਕਰੀਂ, ਮੈਂ ਤੇਰੇ ਨਾਲ ਆ।
ਕੋਈ ਗੱਲ ਨਹੀਂ।